ਕਰੋਜੀ ਰਸਨਾ ਪਵਿੱਤਰ ਆਖੋ ਜੀ ਤੰਤਨ ਬਾਬਾ ਦੀਪ ਸਿੰਘ ਜੀ ਤੰਤਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰਿਓ ਆਪ ਜੀ ਦੇ ਆਪਣੇ ਚੈਨਲ ਤੰਤਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕੁੱਤੇ ਨੂੰ ਰੋਟੀ ਖਵਾਉਣ ਦੇ 8 ਫਾਇਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲਾ ਆਨੰਦ ਇੱਕ ਸਧਾਰਨ ਆਦਮੀ ਸੀ ਉਹ ਬਹੁਤ ਹੀ ਪਰੇਸ਼ਾਨ ਰਹਿੰਦਾ ਸੀ ਇੱਕ ਦਿਨ ਉਸ ਨੂੰ ਪਤਾ ਲੱਗਿਆ ਕਿ ਪਿੰਡ ਤੋਂ ਦੂਰ ਇੱਕ ਮਹਾਤਮਾ ਰਹਿੰਦੇ ਨੇ ਜੋ ਕਿ ਸਾਰਿਆਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਦੇ ਨੇ ਅਗਲੇ ਦਿਨ ਆਨੰਦ ਉਸ ਮਹਾਤਮਾ ਨੂੰ ਮਿਲਣ ਲਈ ਚਲਾ ਗਿਆ ਉੱਥੇ ਪਹੁੰਚ ਕੇ ਆਨੰਦ ਨੇ ਦੇਖਿਆ ਕਿ ਮਹਾਤਮਾ ਆਪਣੇ ਆਸ਼ਰਮ ਵਿੱਚ ਕੁਝ ਲੋਕਾਂ ਨੂੰ ਉਪਦੇਸ਼ ਦਿੰਦੇ ਸੀ ਜਦ ਹੀ ਆਨੰਦ ਨੇ ਮਹਾਤਮਾ ਨੂੰ ਨਮਸਕਾਰ ਕੀਤੀ ਅਤੇ ਕਿਹਾ ਗੁਰੂ ਜੀ ਮੇਰੇ ਮਨ ਵਿੱਚ ਇੱਕ ਪ੍ਰਸ਼ਨ ਉੱਠ ਰਿਹਾਗਾ ਮਹਾਤਮਾ ਨੇ ਕਿਹਾ ਦੱਸੋ ਤੇਰੇ ਮਨ ਵਿੱਚ ਕਿਹੜਾ ਸਵਾਲ ਉੱਠ ਰਿਹਾਗਾ ਤਾਂ ਆਨੰਦ ਨੇ ਕਿਹਾ ਗੁਰੂ ਜੀ ਮੈਨੂੰ ਇਹ ਦੱਸੋ ਕਿ ਕੁੱਤੇ ਨੂੰ ਇੱਕ ਟੁਕੜਾ ਰੋਟੀ ਖਵਾਉਣ ਨਾਲ ਵਿਅਕਤੀ ਨੂੰ ਕਿਹੜਾ ਫਲ ਮਿਲਦਾ ਹੈ ਤਾਂ ਮਹਾਤਮਾ ਨੇ ਦੱਸਿਆ ਜੇਕਰ ਵਿਅਕਤੀ ਕੁੱਤੇ ਨੂੰ ਰੋਟੀ ਖਵਾਉਣ ਦੇ 8 ਫਾਇਦੇ ਜਾਣ jaye ਕਦੇ ਵੀ ਦੁਖੀ ਨਹੀਂ ਹੋਏਗਾ ਕੁੱਤੇ ਨੂੰ ਇੱਕ ਟੁਕੜਾ ਰੋਟੀ ਖਵਾਉਣ ਨਾਲ ਵਿਅਕਤੀ ਨੂੰ 8 ਫਾਇਦੇ ਹੁੰਦੇ ਨੇ ਜੋ ਵੀ ਵਿਅਕਤੀ ਇਹਨਾਂ 8 ਫਾਇਦਿਆਂ ਨੂੰ ਜਾਣ ਲੈਂਦਾ ਹੈ ਉਸ ਦੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦੇ ਨੇ ਉਸ ਨੂੰ ਕਦੇ ਵੀ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਜੋ ਵੀ ਵਿਅਕਤੀ ਕੁੱਤੇ ਨੂੰ ਰੋਟੀ ਖਵਾਉਂਦਾ ਹੈ ਉਸ ਨੂੰ 8 ਫਾਇਦੇ ਹੁੰਦੇ ਨੇ ਅਤੇ ਉਹ ਸਾਰੀ ਜ਼ਿੰਦਗੀ ਖੁਸ਼ ਸੁਖੀ ਰਹਿੰਦਾ ਹੈ ਮਹਾਤਮਾ ਨੇ ਕਿਹਾ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਧਿਆਨ ਨਾਲ ਸੁਣਿਓ ਫਿਰ ਤੈਨੂੰ ਸਭ ਪਤਾ ਲੱਗ ਜਾਵੇਗਾ ਇੱਕ ਸਮੇਂ ਦੀ ਗੱਲ ਹੈ ਇੱਕ ਕਾਲੇ ਰੰਗ ਦਾ ਕੁੱਤਾ ਸੀ ਉਹ ਬਹੁਤ ਹੀ ਲਾਚਾਰ ਸੀ ਤੇ ਉਸ ਨੂੰ ਭੁੱਖ ਤੇ ਪਿਆਸ ਲੱਗੀ ਹੋਈ ਸੀ ਉਹ ਪਿੰਡ ਦੇ ਸਾਰੇ ਘਰਾਂ ਵਿੱਚ ਜਾਂਦਾ ਸੀ ਪਰ ਉਸ ਨੂੰ ਕੋਈ ਵੀ ਵਿਅਕਤੀ ਇੱਕ ਰੋਟੀ ਦਾ ਟੁਕੜਾ ਵੀ ਨਹੀਂ ਸੀ ਦਿੰਦਾ ਉਹ ਭੁੱਖ ਦੇ ਨਾਲ ਇੱਧਰ ਉੱਧਰ ਘੁੰਮਦਾ ਰਹਿੰਦਾ ਇੱਕ ਦਿਨ ਉਹ ਕੁੱਤਾ ਨਦੀ ਦੇ ਕਿਨਾਰੇ ਇੱਕ ਆਸ਼ਰਮ ਵਿੱਚ ਪਹੁੰਚ ਗਿਆ ਤੇ ਇੱਕ ਸੰਤ ਜੀ ਨੂੰ ਕਹਿਣ ਲੱਗਾ ਹੇ ਸੰਤ ਜੀ ਮੈਨੂੰ ਲੱਗਦਾ ਤੁਸੀਂ ਬਹੁਤ ਹੀ ਵੱਡੇ ਗਿਆਨੀ ਹੋ ਇਸ ਲਈ ਮੈਂ ਤੁਹਾਡੇ ਕੋਲ ਭੁੱਖਾ ਪਿਆਸਾ ਆਇਆ ਹਾਂ ਕਿਰਪਾ ਕਰਕੇ ਮੈਨੂੰ ਇੱਕ ਰੋਟੀ ਦਾ ਟੁਕੜਾ ਤੁਸੀਂ ਮੈਨੂੰ ਦੇ ਦਿਓ ਜਿਹਨੂੰ ਮੈਂ ਖਾ ਕੇ ਮੈਂ ਆਪਣੀ ਭੁੱਖ ਮਿਟਾ ਸਕਾਂ ਤਾਂ ਸੰਤ ਜੀ ਕਹਿੰਦੇ ਕਿ ਤੈਨੂੰ ਪਿੰਡ ਵਾਲਿਆਂ ਨੇ ਕਿਸੇ ਨੇ ਵੀ ਇੱਕ ਟੁਕੜਾ ਰੋਟੀ ਦਾ ਨਹੀਂ ਦਿੱਤਾ ਜਿਹਨੂੰ ਖਾ ਕੇ ਤੂੰ ਆਪਣੀ ਭੁੱਖ ਖਤਮ ਕਰ ਸਕਦਾ ਸੀ ਤਾਂ ਕੁੱਤਾ ਕਹਿੰਦਾ ਸੰਤ ਜੀ ਮੈਂ ਤੁਹਾਨੂੰ ਕੀ ਦੱਸਾਂ ਤੁਸੀਂ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਕਰੋਗੇ ਤਾ ਸੰਤ ਜੀ ਕਹਿੰਦੇ ਤੂੰ ਦੱਸ ਮੈਂ ਤੇਰੀ ਗੱਲ ਤੇ ਜ਼ਰੂਰ ਵਿਸ਼ਵਾਸ ਕਰੂੰਗਾ ਮੈਨੂੰ ਤੂੰ ਬਹੁਤ ਹੀ ਲਾਚਾਰ ਦਿਸ ਰਿਹਾ ਹੈ ਤਾਂ ਕੁੱਤਾ ਕਹਿੰਦਾ ਠੀਕ ਹੈ ਸੰਤ ਜੀ ਮੈਂ ਤੁਹਾਨੂੰ ਆਪਣੇ ਨਾਲ ਬੀਤੀ ਹੋਈ ਸਾਰੇ ਗੱਲ ਦੱਸਦਾ ਹਾਂ ਤਾਂ ਕੁੱਤਾ ਕਹਿੰਦਾ हे ਦੁਨੀਆ ਦੇ ਲੋਕੋ ਤੁਸੀਂ ਸਾਡੇ ਤੇ ਰਹਿਮ ਕਰੋ ਸਾਡਾ ਕੋਈ ਘਰ ਨਹੀਂ ਹੁੰਦਾ ਕੋਈ ਆਸਰਾ ਨਹੀਂ ਹੁੰਦਾ ਕਮਾ ਕੇ ਖਾਣਾ ਸਾਨੂੰ ਨਹੀਂ ਆਉਂਦਾ ਸਾਨੂੰ ਕੱਪੜੇ ਵੀ ਪਾਉਣ ਦਾ ਗਿਆਨ ਨਹੀਂ ਇਸ ਲਈ ਅਸੀਂ ਸਰਦੀ ਗਰਮੀ ਮੀ ਵਿੱਚ ਐਵੇਂ ਹੀ ਫਿਰਦੇ ਰਹਿੰਦੇ ਹਾਂ ਸਾਨੂੰ ਪੜ੍ਹਨਾ ਲਿਖਣਾ ਵੀ ਨਹੀਂ ਆਉਂਦਾ ਸੰਤ ਜੀ ਸਾਨੂੰ ਤੁਹਾਡੇ ਵਾਂਗ ਅਨੁਸ਼ਾਸਨ ਵੀ ਨਹੀਂ ਆਉਂਦਾ ਸਾਨੂੰ ਤੁਹਾਡੇ ਵਾਂਗ ਬੋਲਣਾ ਵੀ ਨਹੀਂ ਆਉਂਦਾ ਇਹ ਸਾਡੇ ਮਾੜੇ ਭਾਗ ਹੀ ਸਮਝੋ ਪਰ ਸਾਨੂੰ ਤੁਹਾਡੇ ਵਾਂਗ ਭੁੱਖ ਵੀ ਲੱਗਦੀ ਹੈ ਕੋਈ ਸੱਟ ਲੱਗਣ ਤੇ ਤੁਹਾਡੇ ਵਾਂਗ ਸਾਨੂੰ ਦਰਦ ਵੀ ਹੁੰਦਾ ਹੈ ਸਾਨੂੰ ਤੁਹਾਡੇ ਵਾਂਗ ਰੋਣਾ ਵੀ ਆਉਂਦਾ ਹੈ ਬਸ ਇਹ ਤਿੰਨ ਕੰਮਾਂ ਵਿੱਚ ਅਸੀਂ ਤੁਹਾਡੇ ਨਾਲ ਬਰਾਬਰੀ ਕਰਦੇ ਹਾਂ ਇਸ ਲਈ ਸਾਡੇ ਸਾਡੇ ਤੇ ਰਹਿਮ ਕਰੋ ਸਾਨੂੰ ਹੋਰ ਦੁੱਖ ਨਾ ਦਿਓ ਪ੍ਰਮਾਤਮਾ ਨੇ ਸਾਨੂੰ ਵੈਸੇ ਹੀ ਦੁੱਖ ਦੇ ਕੇ ਭੇਜਿਆ ਹੈ ਉੱਪਰ ਦੀ ਤੁਸੀਂ ਸਾਨੂੰ ਪਰੇਸ਼ਾਨ ਕਰਦੇ ਹੋ ਅਸੀਂ ਤੁਹਾਡੇ ਤਾਂ ਅਸੀਂ ਤੁਹਾਡੇ ਵਾਂਗ ਵਿਅਕਤੀ ਨਹੀਂ ਹਾਂ ਜਦ ਸਾਡਾ ਜਨਮ ਹੋਇਆ ਉਸ ਸਮੇ ਸਾਡੇ ਕੰਨ ਅੱਖ ਬੰਦ ਸੀ ਦੱਸ ਨਹੀਂ ਸਕਦੇ ਕਿ ਜਿਸ ਤਰ੍ਹਾਂ ਤੁਹਾਡੇ ਜਨਮ ਸਮੇ ਨੱਚਣਾ ਗਾਉਣਾ ਹੁੰਦਾ ਹੈ ਖੁਸ਼ੀ ਮਨਾਏ ਜਾਂਦੀ ਹੈ ਸਾਡੇ ਜਨਮ ਤੇ ਅਜੇ ਹ ਕੁਝ ਨਹੀਂ ਹੋਇਆ ਹੁਣ ਸਾਡੇ ਜਨਮ ਤੇ ਕਿਸੇ ਨੇ ਖੁਸ਼ੀ ਨਹੀਂ ਮਨਾਈ ਹੋਣੀ ਮੈਂ ਮਾਂ ਦੇ ਵਿੱਚ ਸੋਚ ਰਿਹਾ ਸੀ ਕਿਸੇ ਵੱਡੇ ਘਰ ਵਿੱਚ ਪੈਦਾ ਹੁੰਦਾ ਪਰ ਜਦ ਸਾਡੀ ਅੱਖ ਖੁੱਲੀ ਤਾਂ ਮੈਂ ਦੇਖਿਆ ਸਾਡੀ ਮਾਂ ਜਿਸ ਨੂੰ ਤੁਸੀਂ ਕੁੱਤੀ ਕਹਿ ਕੇ ਬੁਲਾਉਂਦੇ ਹੋ ਉਹ ਆਪਣੇ ਪੰਜ ਬੱਚਿਆਂ ਨੂੰ ਆਪਣੀ ਛਾਤੀ ਦੇ ਨਾਲ ਲਗਾ ਕੇ ਇੱਕ ਰਸਤੇ ਦੇ ਢੇਰ ਤੇ ਪਈ ਸੀ ਅਸੀਂ ਪੰਜ ਭਾਈ ਸੀ ਬਾਕੀ ਚਾਰ ਭਾਈ ਲਾਲ ਤੇ ਭੂਰੇ ਰੰਗ ਦੇ ਸੀ ਮੈਂ ਇਕੱਲਾ ਹੀ ਕਾਲੇ ਰੰਗ ਦਾ ਸੀ ਸਭ ਤੋਂ ਛੋਟਾ ਮੈਂ ਹੀ ਸੀ ਇਸ ਲਈ ਮੈਂ ਕਮਜ਼ੋਰ ਸੀ ਮੇਰੀ ਮਾਂ ਸਾਡੇ ਕੋਲ ਘੱਟ ਹੀ ਆਉਂਦੀ ਸੀ ਕਿਉਂਕਿ ਉਸ ਨੂੰ ਆਪਣੇ ਭੋਜਨ ਦੀ ਤਲਾਸ਼ ਵਿੱਚ ਜਾਣਾ ਪੈਂਦਾ ਸੀ ਜੇਕਰ ਉਹ ਨਾ ਜਾਂਦੀ ਨਾ ਖਾਂਦੀ ਫਿਰ ਸਾਨੂੰ ਉਹ ਦੁੱਧ ਕਿੱਥੋਂ ਪਲਾਉਂਦੀ ਉਸ ਮਾਂ ਤੇ ਅਸੀਂ ਪੰਜ ਭਾਈ ਨਿਰਭਰ ਸੀ ਉਹ ਆਪਣੇ ਭੋਜਨ ਲਈ ਇੱਧਰ ਉੱਧਰ ਭੱਜਦੀ ਫਿਰਦੀ ਸੀ ਕਦੇ ਭੋਜਨ ਮਿਲ ਵੀ ਜਾਂਦਾ ਕਦੇ ਨਹੀਂ ਵੀ ਮਿਲਦਾ ਪਰ ਉਹ ਹਮੇਸ਼ਾ ਸਾਡੇ ਪੰਜਾਂ ਦਾ ਬਹੁਤ ਧਿਆਨ ਰੱਖਦੀ ਸੀ ਆਖਰ ਨੂੰ ਉਹ ਸਾਡੀ ਮਾਂ ਸੀ ਸਾਰੀ ਰਾਤ ਜਾਗ ਕੇ ਪਿੰਡ ਦੀ ਰਖਵਾਲੀ ਕਰਦੀ ਸੀ ਕਿਸੇ ਦੀ ਵੀ ਕੋਈ ਮਜਾਲ ਨਹੀਂ ਸੀ ਕੋਈ ਅਣਜਾਣ ਆਦਮੀ ਬੁਰੀ ਨਜ਼ਰ ਨਾਲ ਪਿੰਡ ਵਿੱਚ ਵੜ ਜਾਵੇ ਦੂਜੇ ਪਿੰਡਾਂ ਦੇ ਕੁੱਤੇ ਵੀ ਸਾਡੀ ਮਾਂ ਤੋਂ ਡਰਦੇ ਆਉਂਦੇ ਨਹੀਂ ਸੀ ਪਿੰਡ ਵਾਲਿਆਂ ਦੇ ਲਈ ਇੰਨਾ ਕੁਝ ਕਰਨ ਤੋਂ ਬਾਅਦ ਵੀ ਕੋਈ ਵੀ ਵਿਅਕਤੀ ਸਾਡੀ ਮਾਂ ਨੂੰ ਭੋਜਨ ਤੱਕ ਨਹੀਂ ਸੀ ਦਿੰਦਾ ਭੋਜਨ ਲਈ ਸਾਡੀ ਮਾਂ ਨੂੰ ਮਜਬੂਰ ਹੋ ਕੇ ਚੋਰੀਆਂ ਭੋਜਨ ਚੁੱਕਣਾ ਪੈਂਦਾ ਸੀ। ਕਈ ਵਾਰ ਤਾਂ ਲੋਕ ਉਸ ਨੂੰ ਛੋਟੀ ਮਾਰ ਕੇ ਭਜਾ ਦਿੰਦੇ ਸੀ। ਵਿਚਾਰੀ ਉਸ ਦਿਨ ਭੁੱਖੀ ਭਿਆਸੀ ਰਹਿ ਕੇ ਜਲਦੀ ਰਹਿੰਦੀ ਸੀ। ਕੁੱਤਾ ਕਹਿੰਦਾ ਹੈ ਸੰਤ ਜੀ, ਭੁੱਖ ਤਾਂ ਸਾਨੂੰ ਤੁਹਾਡੇ ਹੀ ਤਰ੍ਹਾਂ ਲੱਗਦੀ ਹੈ। ਉੱਪਰ ਦੀ ਉਹਨੂੰ ਆਪਣੇ ਪੰਜ ਬੱਚਿਆਂ ਦੀ ਚਿੰਤਾ ਲੱਗੀ ਰਹਿੰਦੀ ਸੀ। ਆਖਿਰ ਮਾਂ ਸੀ, ਉਹਨੂੰ ਭੁੱਖ ਚੈਨ ਨਾਲ ਬੈਠਣ ਨਹੀਂ ਸੀ ਦਿੰਦੀ। ਪਰ ਪਿੰਡ ਵਾਲਿਆਂ ਨੂੰ ਦੇਖ ਕੇ ਉਸ ਦਾ ਦਿਲ ਤੜਫਣਾ ਨਹੀਂ ਸੀ ਇਸ ਕਰਕੇ ਮੈਂ ਪਿੰਡ ਵਾਲਾਂ ਦੇ ਘਰ ਵਿੱਚ ਚੋਰੀ ਵੜ ਜਾਂਦਾ ਸੀ ਕੁਝ ਲੋਕ ਸਾਡੀ ਮਾਂ ਨੂੰ ਅੰਦਰ ਬਾੜ ਕੇ ਸੋਟੀਆਂ ਨਾਲ ਕੁੱਟਦੇ ਵੀ ਸੀ ਜੋ ਲੋਕ ਸਾਨੂੰ ਜਿੰਨੇ ਪਿਆਰ ਨਾਲ ਰੋਟੀ ਖਵਾਉਂਦੇ ਨੇ ਅਸੀਂ ਉਹਨਾਂ ਦੇ ਕਿੰਨੇ ਕੰਮ ਆਉਂਦੇ ਹਨ ਇਹ ਉਹਨਾਂ ਨੂੰ ਨਹੀਂ ਪਤਾ ਉਹਨਾਂ ਦੇ ਘਰ ਦੀ ਰਖਵਾਲੀ ਤਾਂ ਕਰਦੇ ਹੀ ਹਾਂ ਨਾਲ ਹੀ ਨਾਲ ਬਹੁਤ ਸਾਰੇ ਲਾਭ ਨੇ ਜਿਸ ਨੂੰ ਮਨੁੱਖ ਨਹੀਂ ਜਾਣਦਾ ਸੰਤ ਜੀ ਨੇ ਕਿਹਾ ਜੇ ਮਨੁੱਖ ਰੋ ਕੁੱਤੇ ਨੂੰ ਰੋਟੀ ਖਵਾਉਣ ਦੇ ਫਾਇਦੇ ਜਾਣ jaye ਨਾ ਹੋਣ ਵਾਲੇ ਸਾਰੇ ਨੁਕਸਾਨ ਤੋਂ ਜੀਵਨ ਵਿੱਚ ਬਚ ਸਕਦੇ ਨੇ ਵਿਅਕਤੀ ਨੂੰ ਇਹ ਨਹੀਂ ਪਤਾ ਜਦ ਘਰ ਵਿੱਚ ਰੋਟੀ ਬਣਾਈ ਜਾਂਦੀ ਹੈ ਤਾਂ ਸਭ ਤੋਂ ਪਹਿਲੀ ਰੋਟੀ ਗਊ ਮਾਤਾ ਦੀ ਹੁੰਦੀ ਹੈ ਤੇ ਆਖਰ ਦੀ ਰੋਟੀ ਕੁੱਤੇ ਦੀ ਹੁੰਦੀ ਹੈ ਸੰਤ ਜੀ ਕਹਿੰਦੇ ਅਜਿਹਾ ਹੀ ਨਿਯਮ ਪਰਮਾਤਮਾ ਨੇ ਬਣਾਇਆ ਸੀ ਪਰ ਵਿਅਕਤੀ ਪਰਮਾਤਮਾ ਦੇ ਬਣਾਏ ਇਸ ਨਿਯਮ ਨੂੰ ਭੁੱਲ ਗਿਆ ਪਹਿਲੀ ਤੇ ਆਖਰੀ ਰੋਟੀ ਆਪ ਹੀ ਖਾ ਜਾਂਦਾ ਹੈ ਇਸ ਤਰ੍ਹਾਂ ਬੁਰਾ ਪਰਵਾ ਉਹਦੀ ਜ਼ਿੰਦਗੀ ਤੇ ਪੈਂਦਾ ਹੈ ਕੁੱਤਾ ਉਹ ਜੀਵ ਹੈ ਜਿਹਨੂੰ ਰੋਟੀ ਖਵਾਉਣ ਨਾਲ ਵਿਅਕਤੀ ਦੇ ਜੀਵਨ ਵਿੱਚ ਆਉਣ ਵਾਲੀਆਂ ਹਰ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਸੰਤ ਜੀ ਕਹਿੰਦੇ ਕੁੱਤੇ ਨੂੰ ਰੋਟੀ ਖਵਾਉਣ ਨਾਲ ਘਰ ਦੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਕੁੱਤੇ ਨੂੰ ਰੋਟੀ ਖਵਾਉਣ ਨਾਲ ਤੁਹਾਡੇ ਭਾਗ ਬਦਲ ਜਾਂਦੇ ਨੇ। ਕੁੱਤੇ ਨੂੰ ਰੋਟੀ ਖਵਾਉਣ ਨਾਲ ਤਨ ਦੌਲਤ ਦੀ ਕਦੇ ਕਮੀ ਨਹੀਂ ਰਹਿੰਦੀ। ਨਾ ਹੀ ਸਿਰ ਤੇ ਕਰਜ਼ਾ ਚੜਦਾ ਹੈ। ਜੇ ਤੁਹਾ ਜੇ ਤੁਹਾਡੇ ਸਿਰ ਤੇ ਕਰਜ਼ਾ ਚੜ ਵੀ ਗਿਆ ਤਾਂ ਉਹ ਛੇਤੀ ਹੀ ਉਤਰ ਜਾਂਦਾ ਹੈ। ਸਵੇਰ ਸ਼ਾਮ ਰੋਟੀ ਖਵਾਉਣ ਨਾਲ ਤੁਹਾਡੇ ਕਾਰੋਬਾਰ ਵਿੱਚ ਤਰੱਕੀ ਆਉਂਦੀ ਹੈ ਤੇ ਤੁਹਾਡਾ ਰੁਕਿਆ ਹੋਇਆ ਧਨ ਵੀ ਵਾਪਸ ਮਿਲ ਜਾਂਦਾ ਹੈ। ਕੁੱਤੇ ਨੂੰ ਰੋਟੀ ਖਵਾਉਣ ਨਾਲ ਤੁਸੀਂ ਹਮੇਸ਼ਾ ਨਿਰੋਗ ਰਹਿੰਦੇ ਹੋ। ਤੁਹਾਡਾ ਮਨ ਹਮੇਸ਼ਾ ਊਰਜਾਵਾਨ ਰਹਿੰਦਾ ਹੈ ਤੇ ਪਰਮਾਤਮਾ ਤੁਹਾਡੇ ਤੇ ਹਮੇਸ਼ਾ ਖੁਸ਼ ਰਹਿੰਦੇ ਨੇ। ਜੋ ਵਿਅਕਤੀ ਇੰਨਾਂ ਜੀਵਾਂ ਤੇ ਤਰਸ ਖਾਂਦਾ ਹੈ, ਪਰਮਾਤਮਾ ਉਸ ਤੇ ਹਮੇਸ਼ਾ ਖੁਸ਼ ਰਹਿੰਦੇ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ